ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਤੁਹਾਡੇ ਵਾਸਤੇ ਕਹਾਣੀ ਲੈ ਕੇ ਆਏ ਹਾਂ, ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜਿਹੜੀ ਬਹੁਤ ਪਸੰਦ ਆਵੇਗੀ ਤੇ ਜੇਕਰ ਪਸੰਦ ਆਈ ਤਾਂ ਜ਼ਰੂਰ ਸ਼ੇਅਰ ਕਰ ਦਿਆ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ। ਇੱਕ ਰਾਹਗੀਰ ਹੁੰਦਾ, ਰਾਹਗੀਰ ਆਪਣੇ ਰਾਹ ਦੇ ਵਿੱਚ ਤੁਰਿਆ ਜਾਂਦਾ ਹੁੰਦਾ ਤੇ ਰਾਸਤੇ ਦੇ ਵਿੱਚ ਉਹਨੂੰ 2000 ਰੁਪਈਏ ਦਾ ਨੋਟ ਮਿਲ ਜਾਂਦਾ ਤੇ ਉਹ ਨੋਟ ਚੱਕਦਾ, ਚੱਕ ਕੇ ਉਹ ਸੋਚਦਾ ਵੀ ਯਾਰ ਇੱਥੋਂ ਦੀ ਉਹਦੇ ਪਹਿਲਾਂ ਸੇਠ ਲੰਘਿਆ ਹੁੰਦਾ ਕੋਲ ਦੀ, ਉਹਨੂੰ ਪਤਾ ਹੁੰਦਾ ਵੀ ਇਹ ਨੋਟ ਉਹਦਾ ਡਿੱਗਿਆ ਹੋਊਗਾ ਤੇ ਆਪਾਂ ਦੁਕਾਨ 'ਤੇ ਜਾ ਕੇ ਉਹਨੂੰ ਵਾਪਸ ਕਰਾਂਗੇ। ਚਲੋ ਤੁਰਿਆ ਜਾਂਦਾ, ਤੁਰ ਕੇ ਜਾ ਕੇ ਸੇਠ ਦੇ ਕੋਲ ਵਗ ਜਾਂਦਾ। ਸੇਠ ਨੂੰ ਉਹ ਪੁੱਛਦਾ ਜੀ, ਤੁਹਾਡਾ ਕੁਛ ਡਿੱਗਿਆ ਹੋਵੇ? ਤਾਂ ਸੇਠ ਆਪਣੇ ਝੱਟ ਜੇਬ 'ਤੇ ਹੱਥ ਮਾਰਦਾ, ਹੱਥ ਮਾਰ ਕੇ ਸੇਠ ਉਹਨੂੰ ਕਹਿ ਦਿੰਦਾ ਵੀ ਹਾਂ ਯਾਰ, ਮੇਰਾ 2000 ਰੁਪਇਆ ਡਿੱਗਿਆ ਤੇ ਰਾਸਤੇ ਦੇ ਵਿੱਚ ਹੀ ਡਿੱਗਿਆ, ਤੇ ਉਹ 2000 ਰੁਪਇਆ ਨੋਟ ਉਸ ਨੂੰ ਦੇ ਦਿੰਦਾ ਤੇ ਉੱਥੋਂ ਚਲੋ ਵਾਪਸ ਆ ਜਾਂਦਾ। ਆਪਦਾ ਕੰਮ ਧੰਦਾ ਕਰਕੇ, ਜਿਹੜਾ ਵੀ ਕੰਮ ਹੁੰਦਾ ਉਹਨੂੰ, ਉਹ ਕੰਮ ਧੰਦਾ ਕਰਕੇ ਵਾਪਸ ਰਾਸਤੇ ਵਿੱਚ ਆਉਂਦਾ, ਜਦੋਂ ਭੁੱਖ ਲੱਗਦੀ ਉਹਨੂੰ ਬਹੁਤ ਜ਼ਿਆਦਾ, ਕਿਉਂਕਿ ਦੂਰ ਦਾ ਰਾਹ ਹੁੰਦਾ ਤੇ ਰਾਸਤੇ ਵਿੱਚ ਭੁੱਖ ਲੱਗਦੀ ਆ। ਇੱਕ ਖਰਬੂਜੇ ਲੱਗੇ ਪਏ ਹੁੰਦੇ ਇੱਕ ਵੱਲ 'ਤੇ ਕਿਸੇ ਦੇ ਖੇਤ, ਤੇ ਉਹ ਕੀ ਕਰਦਾ, ਉਹ ਖਰਬੂਜਾ ਚੱਕ ਕੇ ਤੋੜ ਕੇ ਖਾਣ ਲੱਗ ਜਾਂਦਾ। ਤੇ ਕੋਲੇ ਹੀ ਇੱਕ ਆਦਮੀ ਬੈਠਾ ਹੁੰਦਾ, ਉਹਦਾ ਖੇਤ ਦਾ ਮਾਲਕ, ਤੇ ਉਹ ਕੀ ਕਰਦਾ, ਉਹਨੂੰ ਫੜ ਲੈਂਦਾ। ਫੜ ਕੇ ਕਹਿੰਦਾ, ਯਾਰ ਮੈਨੂੰ ਚੋਰ ਮਿਲ ਗਿਆ ਵੀ ਅੱਜ, ਜਿਹੜਾ ਸਾਡੇ ਖਰਬੂਜੇ ਤੋੜਦਾ ਰਿਹਾ ਪਹਿਲਾਂ ਤੋਂ ਤੇ ਮੇਰਾ ਨੁਕਸਾਨ ਇਹਨੇ ਇੰਨਾ ਕੀਤਾ, ਅੱਜ ਮੈਨੂੰ ਇਹ ਬੰਦਾ ਮਿਲ ਗਿਆ ਤੇ ਹੁਣ ਮੈਂ ਇਹਨੂੰ ਨਹੀਂ ਛੱਡਾਂਗਾ। ਉਹ ਰੌਲਾ ਪਾਉਣ ਲੱਗ ਜਾਂਦਾ ਉੱਚੀ ਉੱਚੀ। ਤੇ ਉਸ ਤੋਂ ਬਾਅਦ ਕੀ ਹੁੰਦਾ, ਥੋੜ੍ਹੀ ਦੇਰ ਬਾਅਦ ਉੱਥੇ ਉਹ ਸੇਠ ਵੀ ਆ ਜਾਂਦਾ ਵਾਪਸ। ਉਹ ਸੇਠ ਆ ਕੇ ਕਹਿ ਦਿੰਦਾ, ਯਾਰ ਇਹ ਚੋਰ ਨਹੀਂ ਹੈਗਾ, ਇਹ ਮੈਂ ਗਰੰਟੀ ਦਿੰਦਾ ਇਸ ਦੀ, ਇਹ ਬੰਦਾ ਜਿਹੜਾ ਇਮਾਨਦਾਰ ਹੈ, ਇਹ ਮੈਨੂੰ ਆਹ 2000 ਰੁਪਏ ਦਾ ਨੋਟ ਮੇਰਾ ਡਿੱਗ ਗਿਆ ਸੀ, ਇਹ ਵਾਪਸ ਕਰਕੇ ਗਿਆ ਮੈਨੂੰ, ਤੇ ਇਹ ਬੰਦਾ ਜਿਹੜਾ ਹੈਗਾ ਨਾ ਚੋਰ ਨਹੀਂ ਹੈਗਾ। ਕਹਿੰਦਾ ਮੈਂ ਇਹਦੀ ਸਹੁੰ ਖਾ ਲੈਣਾ ਯਾਰ ਇਹਦੇ ਪਿੱਛੇ, ਮੈਂ ਇਹ 'ਚ ਬੰਦਾ ਚੋਰ ਨਹੀਂ ਹੈਗਾ। ਤੇ ਜਦੋਂ ਉਹ ਸਹੁੰ ਖਾਣ ਲੱਗਦਾ ਸੇਠ, ਤੇ ਉਹ ਬੰਦਾ ਉਸ ਨੂੰ, ਉਹ ਰਾਹਗੀਰ ਕਹਿ ਦਿੰਦਾ, ਨਹੀਂ ਸੇਠ ਸਾਹਿਬ, ਸਹੁੰ ਨਾ ਖਾਇਓ, ਕਿਉਂਕਿ ਬੰਦੇ ਦਾ ਕੋਈ ਭਰੋਸਾ ਨਹੀਂ ਹੁੰਦਾ, ਕਦੇ ਬੰਦਾ ਸਾਧ ਬਣ ਜਾਂਦਾ ਤੇ ਕਦੇ ਜਦੋਂ ਮਨ ਬੇਈਮਾਨ ਹੋ ਗਿਆ ਤਾਂ ਉਦੋਂ ਚੋਰ ਵੀ ਬਣਨਾ ਪੈ ਜਾਂਦਾ। ਤੇ ਹੁਣ ਮੇਰਾ ਥੋੜ੍ਹਾ ਜਿਹਾ ਮੈਨੂੰ ਭੁੱਖ ਲੱਗੀ ਤਾਂ ਮੈਨੂੰ ਇਹ ਹੋਇਆ ਵੀ ਯਾਰ ਮੈਂ ਆਹ ਖਰਬੂਜਾ ਪਿਆ ਤੇ ਮੈਂ ਖਾ ਲਾਂ, ਤੇ ਮੇਰਾ ਮਨ ਜਿਹੜਾ ਉਹ ਚੋਰ ਬਣ ਗਿਆ। ਸੋ ਦੋਸਤੋ, ਕਿਸੇ ਵੀ ਬੰਦੇ ਨੂੰ ਲਾਲਚ ਨਹੀਂ ਕਰਨਾ ਚਾਹੀਦਾ, ਕੋਈ ਵੀ ਭਰਾ ਸਾਡਾ, ਉਸ ਨੂੰ ਲਾਲਚ ਕਦੇ ਨਹੀਂ ਕਰਨਾ ਚਾਹੀਦਾ, ਕਿਉਂਕਿ ਬੰਦੇ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਬੰਦਾ ਸਾਧ ਆ ਤੇ ਕਿਹੜੇ ਵੇਲੇ ਬੰਦਾ ਚੋਰ ਬਣ ਜਾਂਦਾ। ਆਪਾਂ ਕਿਸੇ 'ਤੇ ਵੀ ਯਕੀਨ ਕਰ ਲੈਂਦੇ ਹਾਂ ਵੀ ਯਾਰ ਇਹ ਬੰਦਾ ਚੋਰ ਨਹੀਂ ਹੈਗਾ ਜਾਂ ਇਹ ਬੰਦਾ ਸਾਧ ਹੈ। ਤਾਂ ਕਿਸੇ 'ਤੇ ਵੀ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ। ਧੰਨਵਾਦ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਕਰਕੇ ਹੌਸਲਾ ਜ਼ਰੂਰ ਦਿਆ ਕਰੋ। ਧੰਨਵਾਦ ਜੀ।